ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਪੰਜਾਬ ਕਾਂਗਰਸ ਦੀਆਂ ਟਿਕਟਾਂ ਦਾ ਫੈਸਲਾ ਅਪ੍ਰੈਲ ਵਿੱਚ, ਸੋਲਾਂ ਮਾਰਚ ਦੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਟਲੀ। ਭਾਜਪਾ ਦੇ ਸੂਬਾ ਪ੍ਰਧਾਨ ਨੇ ਆਖਿਆ, ਡੇਰਾ ਪ੍ਰੇਮੀ ਚਾਹੇ ਹੋਣ ਚਾਹੇ ਨਾ, ਜਿਸ ਕੋਲ ਵੋਟ ਹੈ ਉਸ ਕੋਲੋਂ ਮੰਗਾਂਗੇ। ਡੇਰਾ ਪ੍ਰੇਮੀਆਂ ਦੀ ਖਾਮੋਸ਼ੀ ਸਾਰੇ ਦਲਾਂ ਤੇ ਪਏਗੀ ਭਾਰੀ। ਅਕਾਲੀ ਵੋਟ ਬੈਂਕ ਤੇ ਭਾਜਪਾ ਦੀਆਂ ਨਜ਼ਰਾਂ। ਬਠਿੰਡਾ ਸੀਟ ਤੋਂ Shromni Akali dal ਛੇ ਸੌ ਪੰਜ ਵਿੱਚ, Aam admi party ਦਾ ਟਕਸਾਲੀਆਂ ਨਾਲ ਗੱਠਜੋੜ ਲਟਕਿਆ, ਦੋਵਾਂ ਵਿਚਾਲੇ ਅਨੰਦਪੁਰ ਸਾਹਿਬ ਦੀ ਸੀਟ ਤੇ ਫਸਿਆ ਪੇਚ। ਜਲੰਧਰ ਵਿੱਚ ਅਕਾਲੀ ਆਗੂਆਂ ਵਿੱਚ ਟਕਰਾਅ, ਪ੍ਰੋਗਰਾਮ ਰੱਦ ਹੋਣ ਦਾ ਡਰ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਪੰਜਾਬ ਵਿੱਚ ਦੋ ਹਜ਼ਾਰ ਸੋਲਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਉਲਟ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਵਿੱਚ ਡੇਰਾ ਸਰਸਾ ਨੂੰ ਲੈ ਕੇ ਸਥਿਤੀ ਥੋੜ੍ਹੀ ਅਲੱਗ ਹੈ। ਡੇਰਾ ਮੁਖੀ ਇਸ ਸਮੇਂ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਤੇ ਹਰ ਚੋਣਾਂ ਵਿੱਚ ਉਹਨਾਂ ਤੋਂ ਅਸ਼ੀਰਵਾਦ ਲੈਣ ਲਈ ਸਰਸਾ ਪਹੁੰਚਣ ਵਾਲੇ ਨੇਤਾ ਇਸ ਵਾਰ ਡੇਰੇ ਵੱਲ ਮੂੰਹ ਨਹੀਂ ਕਰ ਰਹੇ। ਇਸ ਦੇ ਬਾਵਜੂਦ ਸੂਬਾ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਨੇ ਆਖਿਆ ਕਿ ਜਿਸ ਦੇ ਕੋਲ ਵੋਟ ਹੈ, ਚਾਹੇ ਉਹ ਜੇਲ੍ਹ ਵਿੱਚ ਬੰਦ ਹੋਵੇ, ਅਸੀਂ ਵੋਟ ਮੰਗਣ ਜ਼ਰੂਰ ਜਾਵਾਂਗੇ। ਇਸ ਸਬੰਧ ਵਿੱਚ ਬਾਕੀ ਦਲ ਫਿਲਹਾਲ ਕੁਝ ਵੀ ਕਹਿਣ ਤੋਂ ਨਹੀਂ ਬਚ ਕਹਿਣ ਤੋਂ ਬਚ ਰਹੇ ਨੇ। ਮਈ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਅਕਾਲੀ ਦਲ ਬਠਿੰਡਾ ਸੀਟ ਲਈ ਛੇ ਸੌ ਪੰਜ ਵਿੱਚ ਹੈ। Shromni Akali dal ਦੇ ਪ੍ਰਧਾਨ ਜਿਸ ਤਰ੍ਹਾਂ ਬਠਿੰਡਾ ਲੋਕ ਸਭਾ ਸੀਟ ਤੋਂ ਵਰਕਰ ਅਤੇ ਆਗੂਆਂ ਤੋਂ ਫੀਡਬੈਕ ਲੈ ਰਹੇ ਨੇ, ਉਸ ਨੂੰ ਲੈ ਕੇ Shromni Akali dal ਜਲਦਬਾਜ਼ੀ ਵਿੱਚ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੁੰਦਾ। ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅਤੇ Shromni Akali dal ਦੇ ਪ੍ਰਧਾਨ ਸੁਖਬੀਰ ਬਾਦਲ ਪਹਿਲਾਂ ਹੀ ਸਾਫ਼ ਕਹਿ ਚੁੱਕੇ ਆ ਕਿ ਅਕਾਲੀ ਦਲ ਵੱਲੋਂ ਕੋਰ ਕਮੇਟੀ ਟਿਕਟਾਂ ਦੀ ਵੰਡ ਦੇ ਬਾਰੇ ਵਿੱਚ ਆਖਰੀ ਫੈਸਲਾ ਕਰੇਗੀ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਜ਼ੋਰ ਫੜ ਲਿਆ ਕਿ Shromni Akali dal ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੂੰ ਇਸ ਵਾਰ ਫਿਰੋਜ਼ਪੁਰ ਅਤੇ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਨੂੰ ਬਠਿੰਡਾ ਤੋਂ ਉਮੀਦਵਾਰ ਬਣਾ ਰਹੇ ਨੇ। ਸਿਕੰਦਰ ਸਿੰਘ ਮਲੂਕਾ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਆਖਿਆ ਕਿ ਪਾਰਟੀ ਦਾ ਫੈਸਲਾ ਹੋਏਗਾ, ਜੋ ਹੋਏਗਾ ਮਨਜ਼ੂਰ ਹੋਏਗਾ। ਹਾਲਾਂਕਿ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦੇ ਨੇੜਲੇ ਸੂਤਰਾਂ ਦਾ ਕਹਿਣਾ ਹੈ ਕਿ ਇਹਨਾਂ ਅਟਕਲਾਂ ਤੇ ਧਿਆਨ ਨਾ ਦਿੱਤਾ ਜਾਵੇ। ਉਹਨਾਂ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ Shromni Akali dal ਦੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਇਹਨਾਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਏਗਾ।
ਅਕਾਲੀ ਦਲ ਨੇ ਇਸ ਵਾਰ ਲੋਕ ਸਭਾ ਚੋਣਾਂ ਵਿੱਚ ਬੇਅਦਬੀ ਕਾਂਡ ਚੁਣੌਤੀਪੂਰਨ ਸਾਬਤ ਹੋ ਸਕਦਾ। Shromni Akali dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਲੰਬੀ ਸਥਿਤ ਆਪਣੇ ਘਰ ਵਿੱਚ ਬਠਿੰਡਾ ਹਲਕੇ ਦੇ ਵਰਕਰਾਂ ਤੇ ਨੇਤਾਵਾਂ ਨਾਲ ਮੀਟਿੰਗ ਕੀਤੀ ਹੈ। ਇਸ ਮੀਟਿੰਗ ਵਿੱਚ ਕਈ ਫੀਡਬੈਕ ਮਿਲੇ ਨੇ। ਕਾਂਗਰਸੀ ਨੇਤਾਵਾਂ ਨੇ ਪਾਰਟੀ ਪ੍ਰਧਾਨ ਨੂੰ ਦੱਸਿਆ ਕਿ ਬੇਅਦਬੀ ਕਾਂਡ ਨੂੰ ਲੈ ਕੇ ਲੋਕਾਂ ਵਿੱਚ Shromni Akali dal ਪ੍ਰਤੀ ਕਾਫੀ ਨਾਰਾਜ਼ਗੀ ਦੱਸੀ ਜਾ ਰਹੀ ਹੈ। ਸਿੱਖ ਵੋਟਰਾਂ ਦੀ ਨਾਰਾਜ਼ਗੀ ਦਾ ਕਾਰਨ Shromni Akali dal ਵੱਲੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਸਮੇਂ ਦੌਰਾਨ ਡੇਰਾ ਮੁਖੀ ਨੂੰ ਦਵਾਈ ਗਈ ਮਾਫੀ ਦਾ ਕਾਰਨ ਵੀ ਅਕਾਲੀ ਦਲ ਨੂੰ ਗੰਭੀਰ ਲੱਗ ਰਿਹਾ ਹੈ। Aam admi party ਅਤੇ Shromni Akali dal ਟਕਸਾਲੀ ਦੋਨੇ ਹੀ ਅਨੰਦਪੁਰ ਸਾਹਿਬ ਸੀਟ ਤੇ ਅੜਨ ਤੋਂ ਬਾਅਦ ਗੱਠਜੋੜ ਦੀ ਉਮੀਦ ਲਗਭਗ ਸਮਾਪਤ ਕਰ ਚੁੱਕੇ ਹਨ, ਲੇਕਿਨ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਆਸ ਹੈ ਕਿ ਗੱਠਜੋੜ ਹੋ ਸਕਦਾ ਹੈ। ਉਹਨਾਂ ਆਖਿਆ ਕਿ ਚੋਣਾਂ ਵਿੱਚ ਕਾਫੀ ਸਮਾਂ, ਤਦ ਤੱਕ ਕੁਝ ਵੀ ਹੋ ਸਕਦਾ ਹੈ। ਉਹਨਾਂ ਆਖਿਆ ਕਿ ਅਰਵਿੰਦ ਕੇਜਰੀਵਾਲ ਨੇ ਵੀ ਆਖਿਆ ਕਿ ਉਹ ਗੱਠਜੋੜ ਚਾਹੁੰਦੇ। Aam admi party ਨਾਲ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਬ੍ਰਹਮਪੁਰਾ ਨੇ ਆਖਿਆ ਕਿ ਉਹਨਾਂ ਨੇ ਸੋਚ ਲਿਆ ਸੀ ਕਿ ਅਨੰਦਪੁਰ ਸਾਹਿਬ ਤੋਂ ਬੀਰ ਦਵਿੰਦਰ ਸਿੰਘ ਨੂੰ ਹੀ ਚੋਣ ਲੜਾਈ ਜਾਵੇ। ਉਹਨਾਂ ਆਖਿਆ ਕਿ ਗੱਲਬਾਤ ਦੌਰਾਨ ਇਹ ਵੀ ਆਖਿਆ ਗਿਆ ਸੀ ਕਿ ਖਡੂਰ ਸਾਹਿਬ ਅਤੇ ਅਨੰਦਪੁਰ ਸਾਹਿਬ ਸੀਟਾਂ ਸਾਡੇ ਕੋਲ ਰਹਿਣਗੀਆਂ, ਲੇਕਿਨ ਹਾਲੇ ਉਹਨਾਂ ਆਖਿਆ ਕਿ ਆਸ ਖਤਮ ਨਹੀਂ ਹੋਈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਿੰਦਰ ਕੁਗਿਆਨਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਪੰਜਾਬ ਦੀ ਸਿਆਸਤ ਵਿੱਚ ਲੋਕ ਸਭਾ ਚੋਣਾਂ ਕਰਕੇ ਕਾਫੀ ਗਰਮਾਹਟ ਆ ਗਈ ਹੈ। Shromni Akali dal ਬਾਦਲ ਦੇ ਬੜੇ ਕਰੀਬੀ ਪਰਿਵਾਰਕ ਮੈਂਬਰ ਬੱਬੀ ਬਾਦਲ ਨੇ ਅੱਜ Shromni Akali dal ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਟਕਸਾਲੀ ਵਿੱਚ ਸ਼ਮੂਲੀਅਤ ਕਰ ਲਈ ਹੈ। ਬੱਬੀ ਬਾਦਲ ਦਾ ਪੂਰਾ ਨਾਂ ਹਰਸੁਖਿੰਦਰ ਸਿੰਘ ਬੱਬੀ ਹੈ। ਇਹ Shromni Akali dal ਨੂੰ ਛੱਡ ਕੇ ਰਣਜੀਤ ਸਿੰਘ ਬ੍ਰਹਮਪੁਰਾ ਦੀ ਪ੍ਰਧਾਨਗੀ ਹੇਠ ਬਣੇ Shromni Akali dal ਟਕਸਾਲੀ ਵਿੱਚ ਰਲੇ ਹਨ। ਚੇਤੇ ਰਹੇ ਕਿ ਕੱਲ੍ਹ ਬ੍ਰਹਮਪੁਰਾ ਦਾ ਭਤੀਜਾ ਟੋਨੀ ਆਪਣੇ ਅੰਕਲ ਨੂੰ ਛੱਡ ਕੇ Shromni Akali dal ਬਾਦਲ 'ਚ ਚੱਲ ਗਿਆ ਸੀ, ਪਰ ਅੱਜ ਹੀ ਬੱਬੀ ਬਾਦਲ ਨੇ ਬ੍ਰਹਮਪੁਰਾ ਨਾਲ ਰਲ ਕੇ ਵਾਪਸ ਸਿਆਸੀ ਭਾਜੀ ਬਾਦਲਾਂ ਨੂੰ ਮੋੜ ਦਿੱਤੀ ਹੈ। ਲੋਕ ਸਭਾ ਚੋਣਾਂ ਦੌਰਾਨ ਤਸਕਰਾਂ ਤੇ ਗੈਂਗਸਟਰਾਂ ਦੇ ਰਾਹ ਨੂੰ ਰੋਕਣ ਲਈ ਅੰਤਰਰਾਜੀ ਮੀਟਿੰਗ 'ਚ ਪੁਲਿਸ ਅਫਸਰਾਂ ਨੇ ਸਾਂਝੀ ਰਣਨੀਤੀ ਘੜ ਲਈ ਹੈ। ਇਸ ਦੌਰਾਨ ਵੱਡੀ ਕਮੀ ਮਹਿਸੂਸ ਕੀਤੀ ਗਈ ਹੈ ਕਿ ਤਿੰਨ ਸੂਬਿਆਂ ਦੇ ਪੁਲਿਸ ਅਫਸਰਾਂ 'ਚ ਆਪਸੀ ਤਾਲਮੇਲ ਦੀ ਘਾਟ ਦਾ ਫਾਇਦਾ ਤਸਕਰ ਤੇ ਗੈਂਗਸਟਰ ਉਠਾ ਰਹੇ ਨੇ। ਮੱਧ ਪ੍ਰਦੇਸ਼ ਦੀ ਅਫੀਮ, ਪੰਜਾਬ ਦੀ ਸ਼ਰਾਬ ਰੋਕਣ ਲਈ, ਰਾਜਸਥਾਨ 'ਚੋਂ ਹੈਰੋਇਨ ਦੇ ਰਾਹ ਰੋਕਣ ਲਈ ਸਾਂਝੀ ਪਹੁੰਚ ਤੇ ਜ਼ੋਰ ਦਿੱਤਾ ਗਿਆ। ਪੰਜਾਬ ਪੁਲਿਸ ਨੇ ਅੰਤਰਰਾਜੀ ਸੀਮਾ ਸੀਲ ਕਰਨ ਲਈ ਬਵੰਜਾ ਪੁਲਿਸ ਨਾਕੇ ਸ਼ਨਾਖਤ ਕਰ ਦਿੱਤੇ ਹੈ, ਜਿਨ੍ਹਾਂ ਤੇ ਟੀਵੀ ਸੀਸੀਟੀਵੀ ਕੈਮਰੇ ਵੀ ਲਾਏ ਜਾਣਗੇ।
Aam admi party ਦੇ ਕਨਵੀਨਰ ਭਗਵੰਤ ਮਾਨ ਨੇ ਆਖਿਆ ਕਿ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਤੇ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਇਤਿਹਾਸਕ ਜਿੱਤ ਦਰਜ ਕਰਨ ਵਾਲੀ Aam admi party ਹੁਣ ਗਰਮ ਖਿਆਲੀਆਂ ਤੋਂ ਦੂਰੀ ਬਣਾ ਕੇ ਰੱਖੇਗੀ। ਸੀਟਾਂ ਕਿੰਨੀਆਂ ਜਿੱਤੇਗੀ, ਇਸ ਸੰਬੰਧੀ ਹਾਲੇ ਕੋਈ ਦਾਅਵਾ ਨਹੀਂ। ਉਹਨਾਂ ਆਖਿਆ ਕਿ ਉਮੀਦਵਾਰਾਂ ਦੀ ਚੋਣ ਵਲੰਟੀਅਰ ਵਜੋਂ ਕੀਤੀ ਜਾਣੀ ਹੈ। ਪੰਜਾਬ ਵਿੱਚ ਪਾਰਟੀ ਦਾ ਭਵਿੱਖ ਕੀ ਹੋਏਗਾ, ਉਹਨਾਂ ਆਖਿਆ ਕਿ ਇਸ ਬਾਰੇ ਤਾਂ ਵੋਟਰ ਦੱਸਣਗੇ। Aam admi party ਵਿੱਚ ਅੰਦਰੂਨੀ ਘਮਸਾਨ, ਪਾਰਟੀ ਵਿੱਚ ਪਾੜ ਤੇ ਲੋਕ ਸਭਾ ਚੋਣਾਂ ਦੀ ਰਣਨੀਤੀ ਸੰਬੰਧੀ ਇਸ ਵਾਰ ਉਹਨਾਂ ਆਖਿਆ ਕਿ ਪਿਛਲੀਆਂ ਗਲਤੀਆਂ ਨੂੰ ਨਹੀਂ ਦੁਹਰਾਇਆ ਜਾਏਗਾ। ਹਰਸਿਮਰਤ ਦੇ ਖਿਲਾਫ ਚੋਣ ਲੜਨ ਤੇ ਉਹਨਾਂ ਆਖਿਆ ਕਿ ਉਹ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਨੇ। ਉਹਨਾਂ ਆਖਿਆ ਕਿ ਉਹ ਬਠਿੰਡਾ ਤੋਂ ਚੋਣ ਲੜਨਾ ਚਾਹੁੰਦੇ ਆ, ਲੇਕਿਨ ਸੰਗਰੂਰ ਦੇ ਲੋਕਾਂ ਨੂੰ ਛੱਡ ਨਹੀਂ ਸਕਦੇ। ਉਹਨਾਂ ਆਖਿਆ ਕਿ ਉਹ ਦੋ ਹਲਕਿਆਂ ਤੋਂ ਚੋਣ ਨਹੀਂ ਲੜਨਗੇ। ਉਹਨਾਂ ਆਖਿਆ ਕਿ ਸੰਗਰੂਰ ਹਲਕੇ ਵਿੱਚ ਉਹਨਾਂ ਨੂੰ ਪਹਿਲਾਂ ਨਾਲੋਂ ਵੀ ਵੱਧ ਪਿਆਰ ਮਿਲ ਰਿਹਾ ਹੈ। ਭਗਵੰਤ ਮਾਨ ਨੇ ਆਖਿਆ ਕਿ Aam admi party ਨੇ ਸੁਖਪਾਲ ਖਹਿਰਾ ਨੂੰ ਜੋੜ ਕੇ ਵੱਡੀ ਗਲਤੀ ਕੀਤੀ ਹੈ। ਉਹਨਾਂ ਆਖਿਆ ਕਿ ਉਹਨਾਂ ਨੇ ਵੱਖਰੀ ਡੁਗਡੁਗੀ ਹਮੇਸ਼ਾ ਵਜਾਈ ਹੈ। ਕਾਂਗਰਸ ਪਾਰਟੀ ਵਿੱਚ ਟਿਕਟਾਂ ਨੂੰ ਲੈ ਕੇ ਗਹਿਮਾ ਗਹਿਮੀ ਸ਼ੁਰੂ ਹੋ ਗਈ ਹੈ, ਪਰੰਤੂ ਪਾਰਟੀ ਟਿਕਟਾਂ ਤੇ ਆਪਣਾ ਆਖਰੀ ਫੈਸਲਾ ਅਪ੍ਰੈਲ ਮਹੀਨੇ ਵਿੱਚ ਲਵੇਗੀ। ਪੰਜਾਬ ਵਿੱਚ ਚੋਣ ਆਖਰੀ ਪੜਾਅ ਵਿੱਚ ਹੋਣ ਕਰਕੇ ਸੋਲਾਂ ਮਾਰਚ ਦੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਨੂੰ ਟਾਲ ਦਿੱਤਾ ਗਿਆ ਹੈ। ਹੁਣ ਇਹ ਮੀਟਿੰਗ ਪੰਦਰਾਂ ਅਪ੍ਰੈਲ ਨੂੰ ਹੋਏਗੀ। ਸੂਬਾ ਇੰਚਾਰਜ ਆਸ਼ਾ ਕੁਮਾਰੀ ਨੇ ਇਸ ਗੱਲ ਦੀ ਪੁਸ਼ਟੀ ਕਰਦਿਆਂ ਆਖਿਆ ਕਿ ਪੰਜਾਬ ਵਿੱਚ ਨਾਮਜ਼ਦਗੀਆਂ ਬਾਈ ਅਪ੍ਰੈਲ ਤੋਂ ਸ਼ੁਰੂ ਹੋ ਰਹੀਆਂ, ਇਸ ਲਈ ਪਹਿਲਾਂ ਉਹਨਾਂ ਸੂਬਿਆਂ ਨੂੰ ਤਰਜੀਹ ਦਿੱਤੀ ਜਾਏਗੀ ਜਿੱਥੇ ਪਹਿਲਾਂ ਚੋਣਾਂ ਹੋਣੀਆਂ। ਹੁਣ ਤੱਕ ਵੇਖਿਆ ਗਿਆ ਕਿ ਪੰਜਾਬ ਵਿੱਚ ਪਹਿਲੇ ਪੜਾਅ ਵਿੱਚ ਚੋਣਾਂ ਹੁੰਦੀਆਂ ਰਹੀਆਂ, ਇਸ ਲਈ ਪੰਜਾਬ ਸਰਕਾਰ ਨੇ ਖੁਦ ਚੋਣ ਕਮਿਸ਼ਨ ਨੂੰ ਇਹ ਸਿਫਾਰਿਸ਼ ਕੀਤੀ ਹੈ ਕਿ ਕਣਕ ਦੀ ਕਟਾਈ ਨੂੰ ਦੇਖਦਿਆਂ ਪੰਜਾਬ ਵਿੱਚ ਚੋਣਾਂ ਅਪ੍ਰੈਲ ਮਹੀਨੇ ਵਿੱਚ ਕਰਵਾਈਆਂ ਜਾਣ, ਇਸ ਤੇ ਗੌਰ ਹੋਇਆ ਹੈ। ਦੂਜੇ ਪਾਸੇ ਕਾਂਗਰਸ ਇਹ ਵੀ ਵਿਚਾਰ ਕਰ ਰਹੀ ਹੈ ਕਿ ਜਿਹੜੀਆਂ ਸੀਟਾਂ ਤੇ ਕੋਈ ਖਿੱਚੋਤਾਣ ਨਹੀਂ, ਸਥਿਤੀ ਸਪਸ਼ਟ ਹੈ, ਉੱਥੋਂ ਦੇ ਉਮੀਦਵਾਰਾਂ ਨੂੰ ਸੰਕੇਤਕ ਰੂਪ ਨਾਲ ਚੋਣਾਂ ਦੀ ਤਿਆਰੀ ਕਰਨ ਦੇ ਸੰਕੇਤ ਦੇ ਦਿੱਤੇ ਦੇ ਦਿੱਤੇ ਜਾਣ। ਗੁਰਦਾਸਪੁਰ, ਲੁਧਿਆਣਾ, ਪਟਿਆਲਾ ਤੇ ਜਲੰਧਰ ਲੋਕ ਸਭਾ ਸੀਟਾਂ ਤੇ ਸਥਿਤੀ ਲਗਭਗ ਸਪਸ਼ਟ ਹੈ। ਗੁਰਦਾਸਪੁਰ ਤੋਂ ਸੁਨੀਲ ਜਾਖੜ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ, ਪਟਿਆਲਾ ਤੋਂ ਪ੍ਰਨੀਤ ਕੌਰ ਅਤੇ ਜਲੰਧਰ ਤੋਂ ਚੌਧਰੀ ਸੰਤੋਖ ਸਿੰਘ ਦੀਆਂ ਤਸਵੀਰਾਂ ਸਪਸ਼ਟ ਦੱਸੀਆਂ ਜਾ ਰਹੀਆਂ। ਸੂਬਾ ਇੰਚਾਰਜ ਦਾ ਕਹਿਣਾ ਹੈ ਕਿ ਹਾਲੇ ਤੱਕ ਕੋਈ ਵੀ ਨਾਂ ਤੈਅ ਨਹੀਂ, ਕਿਉਂਕਿ ਸਕਰੀਨਿੰਗ ਕਮੇਟੀ ਦੀਆਂ ਸਿਫਾਰਸ਼ਾਂ ਪਿੱਛੋਂ ਆਖਰੀ ਫੈਸਲਾ ਕੇਂਦਰੀ ਚੋਣ ਕਮੇਟੀ ਨੇ ਲੈਣਾ ਹੈ। ਪਾਰਟੀ ਦੀ ਇਹ ਰੀਤ ਰਹੀ ਹੈ। ਉਹਨਾਂ ਆਖਿਆ ਕਿ ਜਦੋਂ ਤੱਕ ਸਕਰੀਨਿੰਗ ਕਮੇਟੀ ਦੀ ਮੋਹਰ ਨਹੀਂ ਲੱਗ ਜਾਂਦੀ, ਤਦ ਤੱਕ ਕਿਸੇ ਦੀ ਟਿਕਟ ਫਾਈਨਲ ਨਹੀਂ ਹੋਏਗੀ। Shromni Akali dal ਦੇ ਜਨਰਲ ਸਕੱਤਰ ਤੇ ਯੂਥ ਅਕਾਲੀ ਦਲ ਦੇ ਸਰਪ੍ਰਸਤ ਬਿਕਰਮ ਸਿੰਘ ਮਜੀਠਾ ਨੇ ਆਖਿਆ ਕਿ ਪੰਜਾਬ ਦੇ ਲੋਕਾਂ ਨੂੰ ਵੱਖ-ਵੱਖ ਸਬਜ਼ ਬਾਗ ਦਿਖਾ ਕੇ ਤਾਂ ਗੁੰਮਰਾਹ ਕਰਕੇ ਕਾਂਗਰਸ ਨੇ ਪੰਜਾਬ ਵਿੱਚ ਵੱਡੇ ਬਹੁਮਤ ਨਾਲ ਸਰਕਾਰ ਬਣਾਈ, ਪਰ ਜੋ ਵਾਅਦੇ ਪੰਜਾਬ ਦੇ ਲੋਕਾਂ, ਕਿਸਾਨਾਂ, ਜਵਾਨਾਂ, ਮੁਲਾਜ਼ਮ ਵਰਗ ਤੇ ਵਪਾਰੀਆਂ ਨਾਲ ਕੀਤੇ ਸਨ, ਉਹ ਪੂਰੇ ਨਹੀਂ ਕੀਤੇ। ਉਹਨਾਂ ਆਖਿਆ ਕਿ ਕੈਪਟਨ ਤੇ ਇਸ ਦੇ ਚੋਣ ਮੈਨੀਫੈਸਟੋ ਨੇ ਪੰਜਾਬ ਵਾਸੀਆਂ ਨੂੰ ਸਿਰਫ ਗੁੰਮਰਾਹ ਕੀਤਾ ਹੈ। Shromni Akali dal ਟਕਸਾਲੀਆਂ ਉੱਤੇ ਵਰਦਿਆਂ ਉਹਨਾਂ ਆਖਿਆ ਕਿ ਇਸ ਦਲ ਦਾ ਰਿਮੋਟ capt. amrinder singh ਤੇ ਰਵਿੰਦਰ ਸਿੰਘ ਵਰਗੇ ਆਗੂਆਂ ਦੇ ਹੱਥ ਵਿੱਚ ਹੈ, ਪਰ ਪੰਜਾਬ ਦੇ ਲੋਕ Shromni Akali dal ਦੇ ਭਗੌੜੇ ਆਗੂਆਂ ਨੂੰ ਮੂੰਹ ਨਹੀਂ ਲਾਉਣਗੇ। ਉਹਨਾਂ ਆਖਿਆ ਕਿ ਕਾਂਗਰਸ ਦੇ ਗਠਨ ਤੋਂ ਪਹਿਲਾਂ ਕਾਂਗਰਸ ਨੇ ਪੰਜਾਬ ਦੇ ਕਿਸਾਨਾਂ ਦਾ ਦੋ ਲੱਖ ਕਰੋੜ ਦਾ ਕਰਜ਼ਾ ਮਾਫ਼ ਕਰਨ ਦਾ ਵਾਅਦਾ ਕੀਤਾ ਸੀ। ਇਸ ਤੋਂ ਇਲਾਵਾ ਘਰ ਘਰ ਸਰਕਾਰੀ ਨੌਕਰੀ ਦੇਣ ਦਾ ਵਾਅਦਾ। ਇਸ ਸਭ ਦੇ ਬਾਵਜੂਦ ਉਹਨਾਂ ਆਖਿਆ ਕਿ ਪੰਜਾਬ ਵਿੱਚ ਦੋ ਸਾਲਾਂ ਦਰਮਿਆਨ ਨੌ ਸੌ ਵੀਹ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ, ਕਿਸਾਨ ਹਾਲੇ ਵੀ ਕਰਜ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਅੰਦਰੂਨੀ ਚੋਣਾਂ ਅੱਜ ਹੋਣਗੀਆਂ ਜਾਂ ਨਹੀਂ, ਇਸ ਬਾਰੇ ਸ਼ਸ਼ੋਪੰਜ ਬਰਕਰਾਰ ਹੈ। ਕਮੇਟੀ ਦਾ ਕਹਿਣਾ ਹੈ ਕਿ ਚੋਣਾਂ ਤੈਅ ਸ਼ਡਿਊਲ ਦੇ ਹਿਸਾਬ ਨਾਲ ਕਰਾਈਆਂ ਜਾਣਗੀਆਂ, ਲੇਕਿਨ ਹਾਈਕੋਰਟ ਵਿੱਚ ਸੁਣਵਾਈ ਦੌਰਾਨ ਅਦਾਲਤ ਨੇ ਆਖਿਆ ਕਿ ਕਮੇਟੀ ਸ਼ੁੱਕਰਵਾਰ ਤੋਂ ਪਹਿਲਾਂ ਇਸ ਮਾਮਲੇ ਵਿੱਚ ਐਫੀਡੇਵਿਟ ਦਾਇਰ ਕਰੇ। ਦੂਜੇ ਪਾਸੇ ਦਿੱਲੀ ਗੁਰਦੁਆਰਾ ਚੋਣ ਬੋਰਡ ਵੱਲੋਂ ਭਾਰਤੀ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਭੇਜ ਕੇ ਸਵਾਲ ਪੁੱਛਿਆ ਗਿਆ ਕਿ ਚੋਣ ਜਾਬਤਾ ਲਾਗੂ ਹੋਣ ਤੇ ਕੀ ਦਿੱਲੀ ਕਮੇਟੀ ਦੀਆਂ ਚੋਣਾਂ ਹੋ ਸਕਦੀਆਂ ਜਾਂ ਨਹੀਂ। ਇਸ ਤੇ ਕਮੇਟੀ ਦੇ ਜਨਰਲ ਸਕੱਤਰ ਦਾ ਦਾਅਵਾ ਹੈ ਕਿ ਕਮਿਸ਼ਨ ਨੇ ਗ੍ਰੀਨ ਸਿਗਨਲ ਦੇ ਦਿੱਤਾ ਹੈ, ਇਸ ਲਈ ਉਹ ਅੱਜ ਚੋਣਾਂ ਕਰਾਉਣਗੇ। ਪੰਜ ਅਹੁਦੇਦਾਰ ਅਤੇ ਦਸ ਕਾਰਜਕਾਰਨੀ ਮੈਂਬਰ ਚੁਣੇ ਜਾਣਗੇ। ਜੇਕਰ ਚੋਣਾਂ ਹੁੰਦੀਆਂ ਤਾਂ ਮਨਜਿੰਦਰ ਸਿੰਘ ਸਰਸਾ ਪ੍ਰਧਾਨਗੀ ਅਹੁਦੇ ਲਈ ਪਹਿਲੇ ਨੰਬਰ ਦੇ ਦਾਅਵੇਦਾਰ ਨੇ। ਜਨਰਲ ਸਕੱਤਰ ਹਰਮੀਤ ਕਾਲਕਾ ਬਣ ਸਕਦੇ ਆ। ਸੀਨੀਅਰ ਮੀਤ ਪ੍ਰਧਾਨ ਤੇ ਕੁਲਵੰਤ ਸਿੰਘ ਬਾਠ ਤੇ ਜੁਆਇੰਟ ਸੈਕਟਰੀ ਤੇ ਰਣਜੀਤ ਕੌਰ ਦਾ ਨਾਮ ਹੈ। ਛੱਤੀ ਸਾਲ ਪਹਿਲਾਂ ਪੱਟੀ ਵਿੱਚ ਡਾਕਟਰ ਤ੍ਰੇਹਨ ਕਤਲकांਡ ਵਿੱਚ ਪੁਲਿਸ ਵੱਲੋਂ ਲਾਏ ਗਏ ਦੋਸ਼ਾਂ ਤੇ ਦੋਸ਼ੀ ਬਣਾਏ ਗਏ Shromni Akali dal ਦੇ ਬੁਲਾਰੇ ਤੇ ਸਾਬਕਾ ਮੁੱਖ ਪਾਰਲੀਮਾਨੀ ਸਕੱਤਰ ਵਿਰਸਾ ਸਿੰਘ ਵਲਟੋਹਾ ਦੀ ਅਦਾਲਤ ਨੇ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ। ਅਗਲੀ ਸੁਣਵਾਈ ਤਿੰਨ ਅਪ੍ਰੈਲ ਨਿਰਧਾਰਤ ਕੀਤੀ ਗਈ ਹੈ। ਉੱਨੀ ਸੌ ਤਰਾਸੀ ਨੂੰ ਡਾਕਟਰ ਤ੍ਰੇਹਨ ਨੂੰ ਉਹਨਾਂ ਦੇ ਕਲੀਨਿਕ ਵਿੱਚ ਤਿੰਨ ਹਥਿਆਰਬੰਦ ਲੋਕਾਂ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਪੁੱਛਗਿੱਛ ਵਿੱਚ ਹਰਦੇਵ ਸਿੰਘ ਨੇ ਖੁਲਾਸਾ ਕੀਤਾ ਸੀ ਕਿ ਡਾਕਟਰ ਤ੍ਰੇਹਨ ਕਤਲकांਡ ਵਿੱਚ ਬਲਦੇਵ ਸਿੰਘ ਅਤੇ ਵਿਰਸਾ ਸਿੰਘ ਵਲਟੋਹਾ ਸ਼ਾਮਲ ਨੇ। ਪੁਲਿਸ ਨੇ ਬਲਦੇਵ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ। ਇਸ ਤੋਂ ਬਾਅਦ ਅੰਮ੍ਰਿਤਸਰ ਦੇ ਐਡੀਸ਼ਨਲ ਸੈਸ਼ਨ ਜੱਜ ਨੇ ਹਰਦੇਵ ਸਿੰਘ ਅਤੇ ਬਲਦੇਵ ਸਿੰਘ ਨੂੰ ਸਬੂਤਾਂ ਦੇ ਆਧਾਰ ਤੇ ਬਰੀ ਕਰ ਦਿੱਤਾ ਸੀ।
ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ ਹਮਲਾ ਕੇਸ ਵਿੱਚ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਦੇ ਸਾਥੀਆਂ ਦੀਆਂ ਜ਼ਮਾਨਤੀ ਅਰਜ਼ੀਆਂ ਲੁਧਿਆਣਾ ਦੀ ਐਡੀਸ਼ਨਲ ਸੈਸ਼ਨ ਕੋਰਟ ਵੱਲੋਂ ਰੱਦ ਕਰ ਦਿੱਤੇ ਜਾਣ ਦੀਆਂ ਖਬਰਾਂ ਨੇ। ਜਲੰਧਰ ਦੇ ਆਦਮਪੁਰ ਦੁਆਬਾ ਤੋਂ ਖਬਰਾਂ। ਏਅਰ ਫੋਰਸ ਸਟੇਸ਼ਨ ਆਦਮਪੁਰ ਨੇੜਲੇ ਪਿੰਡ ਰਾਮਨਗਰ ਦੇ ਇੱਕ ਧਾਰਮਿਕ ਸਥਾਨ ਕੋਲ ਖੇਤਾਂ 'ਚ ਬੰਬ ਵਰਗੀ ਵਸਤੂ ਮਿਲੀ। ਇਲਾਕੇ ਵਿੱਚ ਦਹਿਸ਼ਤ ਵਾਲਾ ਮਾਹੌਲ ਪੈਦਾ ਹੋ ਗਿਆ। ਬਲਵੀਰ ਰਾਮ ਵਾਸੀ ਰਾਮਨਗਰ ਤੇ ਦਵਿੰਦਰਪਾਲ ਕਹਿੰਦੇ ਆ ਕਿ ਆਥਣੇ ਛੇ ਵਜੇ ਦੇ ਕਰੀਬ ਉਹਨਾਂ ਨੇ ਪਿੰਡ 'ਚ ਬੱਚੇ ਦੇ ਪਿੰਡ 'ਚੋਂ ਇੱਕ ਧਾਰਮਿਕ ਸਥਾਨ ਨੇੜੇ ਖੇਤਾਂ 'ਚ ਖੇਡਦੇ ਖੇਡਦੇ ਨਜ਼ਰ ਆਏ। ਉਹਨਾਂ ਨੇ ਬੰਬ ਵਰਗੀਆਂ ਦੋ ਚੀਜ਼ਾਂ ਦੇਖੀਆਂ। ਨਵੀਂ ਦਿੱਲੀ ਤੋਂ ਖਬਰ ਹੈ, ਕੇਂਦਰ ਸਰਕਾਰ ਨੇ ਸੁਪਰੀਮ ਕੋਰਟ 'ਚ ਦਲੀਲ ਦਿੱਤੀ ਹੈ ਕਿ ਰਫਾਲ ਸਮਝੌਤੇ ਸੰਬੰਧੀ ਫੈਸਲੇ ਤੇ ਮੁੜ ਨਜ਼ਰਸਾਨੀ ਲਈ ਪਾਈ ਗਈ ਪਟੀਸ਼ਨ ਦੇ ਨਾਲ ਨਾਲ ਲਾਏ ਗਏ ਦਸਤਾਵੇਜ਼ ਦੇਸ਼ ਦੀ ਸੁਰੱਖਿਆ ਲਈ ਸੰਵੇਦਨਸ਼ੀਲ ਤੇ ਨਾਜ਼ੁਕ ਨੇ। ਸਰਕਾਰ ਕਹਿੰਦੀ ਹੈ ਕਿ ਇਹ ਦਸਤਾਵੇਜ਼ ਫੋਟੋਕਾਪੀ ਕਰਕੇ ਪਟੀਸ਼ਨਰਾਂ ਨੇ ਨਾ ਸਿਰਫ ਚੋਰੀ ਕੀਤੀ ਹੈ ਬਲਕਿ ਦੇਸ਼ ਦੀ ਸੁਰੱਖਿਆ ਵੀ ਖਤਰੇ 'ਚ ਡਾਲ ਦਿੱਤੀ ਹੈ। ਰੱਖਿਆ ਮੰਤਰਾਲੇ ਨੇ ਕਿਹਾ ਕਿ ਸੰਵੇਦਨਸ਼ੀਲ ਦਸਤਾਵੇਜ਼ ਲੀਕ ਹੋਣ ਸੰਬੰਧੀ ਇੱਕ ਅੰਦਰੂਨੀ ਜਾਂਚ ਅਠਾਈ ਫਰਵਰੀ ਨੂੰ ਆਰੰਭੀ ਗਈ ਹੈ, ਜੋ ਹਾਲੇ ਤੱਕ ਚੱਲ ਰਹੀ ਹੈ ਤੇ ਇਹ ਪਤਾ ਲਾਉਣਾ ਬੜਾ ਜ਼ਰੂਰੀ ਹੈ ਕਿ ਇਹ ਦਸਤਾਵੇਜ਼ ਕਿੱਥੋਂ ਲੀਕ ਹੋਏ ਸਨ। ਤੇ ਅੱਜ ਨਾਮਾ ਵਿੱਚ ਤੀਸ ਮਾਰ ਖਾਂ ਕੀ ਕਹਿੰਦਾ ਹੈ ਵੀ ਤੁਹਾਨੂੰ ਦੱਸ ਦਈਏ। ਕਹਿੰਦਾ ਹੈ ਕਿ ਦਿੱਤਾ ਭਾਸ਼ਣ ਪ੍ਰਿਯੰਕਾ ਸੀ ਜਦੋਂ ਪਹਿਲਾ, ਚਰਚਾ ਉਹਦੀ ਚੁਫੇਰੇ ਪਈ ਚੱਲ ਮੀਆਂ। ਕਾਂਗਰਸ ਲੀਡਰਾਂ ਨੂੰ ਵਾਹ ਵਾਹ ਖੁਸ਼ੀ ਹੋਈ, ਕਹਿੰਦੇ ਬਣੀ ਤਾਂ ਜਾਪ ਰਹੀ ਗੱਲ ਮੀਆਂ। ਇੱਦਾਂ ਹੀ ਗੁੱਡੀ ਜੇ ਚੜ੍ਹੀ ਗੁੱਡੀ ਦੀ ਜਾਊ ਅਸਮਾਨੀ, ਹੋਣਾ ਵਹਿਣ ਨਹੀਂ ਕਿਸੇ ਤੋਂ ਠੱਲ ਮੀਆਂ। ਫਿਰ ਤੋਂ ਗਾਂਧੀ ਪਰਿਵਾਰ ਦੀ ਬਣਨ ਵਾਲੀ ਬਣੀ ਰਹਿੰਦੀ ਸੀ ਪਹਿਲਾਂ ਜੋ ਭੱਲ ਮੀਆਂ। ਫਿਰ ਤੋਂ ਗਾਂਧੀ ਪਰਿਵਾਰ ਦੀ ਬਣਨ ਵਾਲੀ ਤੇ ਬਣੀ ਰਹਿੰਦੀ ਸੀ ਪਹਿਲਾਂ ਜੋ ਭੱਲ ਮੀਆਂ। ਮੋਹਰਿਓਂ ਕਿਹਾ ਇਹ ਭਾਜਪਾ ਆਗੂਆਂ ਨੇ ਰੋਕਿਆ ਮੋਦੀ ਦਾ ਜਾਵੇ ਨਹੀਂ ਰੱਥ ਮੀਆਂ। ਕਾਂਗਰਸ ਲੀਡਰਾਂ ਆਖਿਆ ਜਰਾ ਠਹਿਰੋ, ਕਾਂਗਰਸ ਲੀਡਰਾਂ ਆਖਿਆ ਜਰਾ ਠਹਿਰੋ, ਰਸਤਾ ਰੋਕਣ ਨੂੰ ਉੱਠ ਪਿਆ ਹੱਥ ਮੀਆਂ।
ਮੌਸਮ ਦੀ ਗੱਲ ਕਰੀਏ ਔਰ ਪੰਜਾਬ ਤੇ ਚੰਡੀਗੜ੍ਹ ਨਾਲ ਲੱਗਦੇ ਇਲਾਕਿਆਂ ਵਿੱਚ ਜ਼ੋਰਦਾਰ ਮੀਂਹ ਤੇ ਤੇਜ਼ ਹਵਾ ਦੇ ਬੁੱਲਿਆਂ ਵਾਲੇ ਮੌਸਮ ਕਾਰਨ ਠੰਡ ਠੁਰਕ ਕਾਫੀ ਵੱਧ ਗਈ ਹੈ। ਸਾਰਾ ਦਿਨ ਰੁਕ ਰੁਕ ਕੇ ਕਿਣਮਿਣ ਕਿਣਮਿਣ ਹੁੰਦੀ ਰਹੀ, ਧੁੱਪ ਨੇ ਨਿਕਲਣ ਦਾ ਹੌਸਲਾ ਨਹੀਂ ਫੜਿਆ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਠੰਡ ਵਾਪਸ ਮੁੜ ਆਈ ਹੈ। ਕਿਸਾਨਾਂ ਦੀ ਚਿੰਤਾ ਮਾੜੇ ਮੌਸਮ ਨੇ ਵਧਾ ਦਿੱਤੀ ਹੈ। ਹਾਲੇ ਕੱਲ੍ਹ ਤੀਕ ਮੌਸਮ ਬੇਇਤਬਾਰਾ ਰਹਿਣ ਦੀ ਸੰਭਾਵਨਾ ਮੌਸਮੀ ਮਾਹਰਾਂ ਨੇ ਪ੍ਰਗਟ ਕਰ ਦਿੱਤੀ ਹੈ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।